ਦੋਸਤੋ, ਇਹ ਹੈ ਕੈਸਰ-ਏ-ਹਿੰਦ ਟਾਵਰ, ਜੋ ਸ਼ਹੀਦ ਭਗਤ ਸਿੰਘ ਪਾਰਕ, ਹੁਸੈਨੀਵਾਲਾ, ਫਿਰੋਜ਼ਪੁਰ ਵਿੱਚ ਬੜੇ ਮਾਣ ਨਾਲ ਸਿਰ ਚੁੱਕੀ ਖੜ੍ਹਾ ਹੈ। ਇੱਟਾਂ ਦੀ ਬਣੀ ਇਹ ਕਿਲ੍ਹਾਨੁਮਾ ਇਮਾਰਤ ਕਿਸੇ ਸਮੇਂ ਫਿਰੋਜ਼ਪੁਰ ਤੇ ਕਸੂਰ ਵਿਚਕਾਰ ਬਣੇ ਰੇਲਵੇ ਪੁਲ ਦਾ ਉੱਤਰੀ ਗੇਟ ਸੀ। ਇਸ ਇਮਾਰਤ ਨੂੰ ਕੈਸਰ-ਏ-ਹਿੰਦ ਦਾ ਨਾਂ ਸ਼ਹੀਦ ਭਗਤ ਸਿੰਘ ਤੋਂ ਦਿੱਤਾ ਗਿਆ ਹੈ, ਜਿਨ੍ਹਾਂ ਦੀ ਸਮਾਧੀ ਨੇੜੇ ਹੀ ਉਹਨਾਂ ਦੇ ਸਾਥੀਆਂ ਰਾਜਗੁਰੂ ਅਤੇ ਸੁਖਦੇਵ ਦੀ ਸਮਾਧੀ ਨਾਲ ਬਣੀ ਹੋਈ ਹੈ। ਨੇੜੇ ਹੀ ਉਹਨਾਂ ਦੇ ਇੱਕ ਹੋਰ ਸਾਥੀ ਬੀ.ਕੇ. ਦੱਤ ਦੀ ਸਮਾਧੀ ਵੀ ਹੈ। 3 ਅਤੇ 4 ਦਸੰਬਰ 1971 ਦੀ ਰਾਤ ਨੂੰ ਭਾਰਤ ਅਤੇ ਪਾਕਿਸਤਾਨ ਦੀਆਂ ਫੌਜਾਂ ਵਿਚਕਾਰ ਇਸ ਥਾਂ 'ਤੇ ਜ਼ਬਰਦਸਤ ਜੰਗ ਲੜੀ ਗਈ ਸੀ। ਫਰਵਰੀ 1971 ਵਿੱਚ ਇਸ ਖਿੱਤੇ ਵਿੱਚ ਭਾਰਤੀ ਫੌਜ ਦੀ ਸਭ ਤੋਂ ਪੁਰਾਣੀ ਯੂਨਿਟ ਅਤੇ ਬੇਹੱਦ ਸਨਮਾਨਿਤ 15 ਪੰਜਾਬ, ਜਿਸ ਨੂੰ ਫਸਟ ਪਟਿਆਲਾ ਵੀ ਕਿਹਾ ਜਾਂਦਾ ਹੈ, ਤਾਇਨਾਤ ਕੀਤੀ ਗਈ ਸੀ। ਇਸ ਯੂਨਿਟ ਨੂੰ ਹੁਸੈਨੀਵਾਲਾ ਇਨਕਲੇਵ, ਹੁਸੈਨੀਵਾਲਾ ਹੈੱਡਵਰਕਸ ਅਤੇ ਪੁਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਸਭ ਤੋਂ ਨਾਜ਼ੁਕ ਖੇਤਰ, ਜਿਸ ਨੂੰ ਪੈਰਾਮੀਟਰ ਏਰੀਆ ਵੀ ਕਿਹਾ ਜਾਂਦਾ ਹੈ, ਦੀ ਜ਼ਿੰਮੇਵਾਰੀ ਡੀ ਕੰਪਨੀ ਕੋਲ ਸੀ, ਜਿਸ ਦੀ ਅਗਵਾਈ ਮੇਜਰ ਕੰਵਲਜੀਤ ਸਿੰਘ ਕਰ ਰਹੇ ਸਨ, ਜਦਕਿ ਸਮਾਧੀ ਅਤੇ ਇਸ ਨੂੰ ਆਉਣ ਵਾਲੇ ਮੁੱਖ ਮਾਰਗ ਦੀ ਜ਼ਿੰਮੇਵਾਰੀ ਸੀ ਕੰਪਨੀ ਕੋਲ ਸੀ, ਜਿਸ ਦੀ ਅਗਵਾਈ ਐਸ.ਪੀ.ਐਸ. ਵੜੈਚ ਕਰ ਰਹੇ ਸਨ। ਮੀਡੀਅਮ ਮਸ਼ੀਨ ਗਨ ਵਾਲੀ ਇੱਕ ਟੁਕੜੀ ਦੀ ਅਗਵਾਈ ਨਾਇਕ ਸੁਰਜੀਤ ਸਿੰਘ ਕਰ ਰਹੇ ਸਨ। ਉਹਨਾਂ ਨੇ ਮੀਡੀਅਮ ਮਸ਼ੀਨ ਗਨ ਲਾਉਣ ਲਈ ਜਗ੍ਹਾ ਇਸ ਟਾਵਰ ਦੇ ਬਿਲਕੁਲ ਉੱਪਰ ਚੁਣੀ, ਜਿੱਥੋਂ ਮੁੱਖ ਮਾਰਗ ਦੇ ਉੱਤੇ ਨਿਗਾਹ ਰੱਖੀ ਜਾ ਸਕਦੀ ਸੀ। ਅਕਤੂਬਰ 1971 ਵਿੱਚ ਇੰਟੈਲੀਜੈਂਸ ਰਿਪੋਰਟ ਮਿਲੀ ਕਿ ਪਾਕਿਸਤਾਨ ਇਸ ਸਮਾਧੀ 'ਤੇ ਹਮਲਾ ਕਰ ਸਕਦਾ ਹੈ। ਨਾਇਕ ਸੁਰਜੀਤ ਸਿੰਘ ਦੀ ਚਿੰਤਾ ਜੁਆਇੰਟ ਚੈੱਕ ਪੋਸਟ ਵੱਲੋਂ ਆਉਣ ਵਾਲੀ ਇਹ ਸੜਕ ਸੀ, ਜਿਸ 'ਤੇ ਸਿਵਲ ਟ੍ਰੈਫਿਕ ਦੇ ਚੱਲਦੇ ਹੋਣ ਕਾਰਨ ਅਜੇ ਤੱਕ ਮਾਈਨਜ਼ ਨਹੀਂ ਸਨ ਵਿਛਾਈਆਂ ਗਈਆਂ। ਇਹ ਸੜਕ ਉਹਨਾਂ ਦੀ ਮਸ਼ੀਨ ਗਨ ਦੀ ਮਾਰ ਹੇਠ ਸੀ। 3 ਦਸੰਬਰ 1971 ਨੂੰ ਰਾਤੀਂ ਤਕਰੀਬਨ 8:35 ਤੇ ਪਾਕਿਸਤਾਨੀ ਫੌਜ ਨੇ ਭਾਰਤੀ ਫੌਜ 'ਤੇ ਤੋਪਾਂ ਦੇ ਗੋਲੇ ਵਰਸਾਉਣੇ ਸ਼ੁਰੂ ਕਰ ਦਿੱਤੇ ਅਤੇ ਨਾਲ ਹੀ ਚਾਰ ਇਨਫੈਂਟਰੀ ਬਟਾਲੀਅਨਾਂ ਅਤੇ ਇੱਕ ਆਰਮਰ ਸਕੁਐਡਰਨ, ਜਿਸ ਵਿੱਚ 15 ਟੈਂਕ ਸਨ, ਨਾਲ ਹਮਲਾ ਕਰ ਦਿੱਤਾ। ਇਸ ਥਾਂ 'ਤੇ 3 ਅਤੇ 4 ਦਸੰਬਰ 1971 ਦੀ ਰਾਤ ਗਹਿ-ਗੱਚਵੀਂ ਲੜਾਈ ਹੋਈ। ਇੱਕੋ ਸਮੇਂ ਮੇਜਰ ਕੰਵਲਜੀਤ ਅਤੇ ਮੇਜਰ ਵੜੈਚ ਦੇ ਟਿਕਾਣਿਆਂ 'ਤੇ ਇਕੱਠੇ ਹਮਲੇ ਕੀਤੇ ਗਏ, ਜਿਨ੍ਹਾਂ ਦਾ ਉਹਨਾਂ ਨੇ ਡਟਵਾਂ ਜਵਾਬ ਹੀ ਨਹੀਂ ਦਿੱਤਾ, ਬਲਕਿ ਵਿਰੋਧੀਆਂ ਨੂੰ ਨੱਕ ਦੇ ਚਣੇ ਵੀ ਚਬਾਏ। ਰਾਤੀਂ ਕਰੀਬ 10:30 ਵਜੇ ਨੇੜੇ ਹੀ ਹੋਏ ਇੱਕ ਧਮਾਕੇ ਕਾਰਨ ਪੁਲ ਉੱਡ ਗਿਆ। ਨਾਇਕ ਸੁਰਜੀਤ ਸਿੰਘ ਦਾ ਸੋਚਣਾ ਸਹੀ ਸੀ ਕਿ ਪਾਕਿਸਤਾਨ ਆਰਮੀ ਜੁਆਇੰਟ ਚੈੱਕ ਪੋਸਟ ਵਾਲੇ ਪਾਸਿਓਂ ਹਮਲਾ ਕਰੇਗੀ। ਉਵੇਂ ਹੀ ਹੋਇਆ। ਸੁਰਜੀਤ ਸਿੰਘ ਦੀ ਮਸ਼ੀਨ ਗਨ ਨੇ ਤਬਾਹੀ ਮਚਾ ਦਿੱਤੀ। ਪਾਕਿਸਤਾਨੀ ਫੌਜ ਵੱਡੀ ਗਿਣਤੀ ਵਿੱਚ ਸੀ।
ਉਹ ਸਮਾਧੀ ਦੇ ਪੱਛਮੀ ਹਿੱਸੇ ਦੇ ਕੁਝ ਇਲਾਕੇ ‘ਤੇ ਕਬਜ਼ਾ ਕਰਨ ਵਿੱਚ ਸਫਲ ਹੋ ਗਈ। ਪਾਕਿਸਤਾਨੀ ਫੌਜ ਅਤੇ ਸੁਰਜੀਤ ਸਿੰਘ ਦੇ ਮੋਰਚੇ ਵਿਚਕਾਰ ਕੇਵਲ 100 ਮੀਟਰ ਦਾ ਫਾਸਲਾ ਸੀ, ਪਰ ਉਹ ਤੇ ਉਹਨਾਂ ਦੀ ਟੁਕੜੀ ਉਵੇਂ ਹੀ ਡਟੀ ਰਹੀ। ਦੁਸ਼ਮਣ ਵੱਲੋਂ ਟਾਵਰ ‘ਤੇ ਕਬਜ਼ਾ ਕਰਨ ਲਈ ਕੀਤੇ ਗਏ ਪਹਿਲੇ ਹਮਲੇ ਦੌਰਾਨ ਸੁਰਜੀਤ ਸਿੰਘ ਜ਼ਖ਼ਮੀ ਹੋਇਆ। ਉਸ ਦੀ ਖੱਬੀ ਬਾਂਹ ਵਿੱਚ ਕੁਝ ਛਰਰੇ ਲੱਗੇ, ਪਰ ਉਹ ਉੱਥੇ ਹੀ ਕਾਇਮ ਰਿਹਾ। ਇਸ ਮਗਰੋਂ ਦੁਸ਼ਮਣ ਨੇ ਦੋ ਹੋਰ ਹਮਲੇ ਕੀਤੇ, ਜਿਨ੍ਹਾਂ ਨੂੰ ਉਹਨਾਂ ਦੀ ਟੁਕੜੀ ਨੇ ਨਕਾਰਾ ਬਣਾ ਦਿੱਤਾ। ਦੁਸ਼ਮਣ ਟਾਵਰ ‘ਤੇ ਕਬਜ਼ਾ ਕਰਨ ਲਈ ਤੁਲਿਆ ਹੋਇਆ ਸੀ। ਉਸ ਦੇ ਚੌਥੇ ਹਮਲੇ ਨੂੰ ਭਾਂਪਦਿਆਂ ਨਾਇਕ ਸੁਰਜੀਤ ਸਿੰਘ ਨੇ ਟਾਵਰ ਨੂੰ ਚੜ੍ਹਨ ਵਾਲੀਆਂ ਪੌੜੀਆਂ ਦੇ ਵਿੱਚ ਗੋਲੀ ਸਿੱਕੇ ਦੇ ਬਕਸੇ ਅਤੇ ਬੈਰਲ ਰਖਵਾ ਦਿੱਤੇ। ਜਿਉਂ ਹੀ ਦੁਸ਼ਮਣ ਅੰਦਰ ਦਾਖਲ ਹੋਇਆ ਤਾਂ ਸੁਰਜੀਤ ਸਿੰਘ ਨੇ ਆਪਣੀ ਰਜਾਈ ਨੂੰ ਮਿੱਟੀ ਦੇ ਤੇਲ ਵਿੱਚ ਭਿਉਂ ਕੇ ਉਸ ਨੂੰ ਅੱਗ ਲਗਾ ਦਿੱਤੀ ਅਤੇ ਹੇਠਾਂ ਪੌੜੀਆਂ ਵਿੱਚ ਸੁੱਟ ਦਿੱਤਾ, ਜਿੱਥੇ ਅਸਲਾ ਪਿਆ ਸੀ। ਜਦੋਂ ਹੇਠਾਂ ਅੱਗ ਲੱਗ ਗਈ ਤਾਂ ਦੁਸ਼ਮਣ ਨੂੰ ਰਾਤ ਭਰ ਕਿਨਾਰੇ ਹੋਣਾ ਪਿਆ ਅਤੇ ਉੱਪਰੋਂ ਉਸ ਦੀ ਮਸ਼ੀਨਗੰਨ ਗੋਲੀਆਂ ਵਰ੍ਹਾਉਂਦੀ ਰਹੀ। ਅਗਲੀ ਸਵੇਰ ਤੜਕੇ ਹੀ ਭਾਰਤੀ ਫੌਜ ਨੇ ਹਵਾਈ ਹਮਲਾ ਕੀਤਾ ਅਤੇ ਦੁਸ਼ਮਣ ਨੂੰ ਆਪਣੇ ਸੁਰੱਖਿਅਤ ਇਲਾਕੇ ਵਿੱਚ ਫਿਰ ਵਾਪਸ ਮੁੜਨਾ ਪਿਆ। ਇਸ ਵਾਰ ਦੁਸ਼ਮਣ ਟੈਂਕ ਲੈ ਕੇ ਅੱਗੇ ਵਧਿਆ ਅਤੇ ਉਸ ਨੇ ਟਾਵਰ ‘ਤੇ ਗੋਲੇ ਚਲਾਉਣੇ ਸ਼ੁਰੂ ਕੀਤੇ। ਇਸ ਵਾਰ ਹਮਲੇ ਵਿੱਚ ਉਸ ਦਾ ਸੱਜਾ ਹੱਥ ਜ਼ਖ਼ਮੀ ਹੋ ਗਿਆ, ਪਰ ਉਸ ਨੇ ਮੋਰਚਾ ਛੱਡਣ ਤੋਂ ਇਨਕਾਰ ਕਰ ਦਿੱਤਾ। ਆਖਿਰ ਕੰਪਨੀ ਕਮਾਂਡਰ ਨੇ ਨਾਇਕ ਸੁਰਜੀਤ ਸਿੰਘ ਨੂੰ ਮੋਰਚਾ ਖਾਲੀ ਕਰਕੇ ਸੁਰੱਖਿਅਤ ਬਾਹਰ ਨਿਕਲਣ ਦੇ ਹੁਕਮ ਦਿੱਤੇ।
ਸੁਰਜੀਤ ਸਿੰਘ ਕਹਾਣੀ ਦੇ ਨਾਲ ਨਾਲ ਮੈਂ ਜ਼ਿਕਰ ਦੋ ਹੋਰ ਯੋਧਿਆਂ ਦਾ ਕਰਨਾ ਚਾਹਾਂਗਾ। ਉਹ ਸਨ ਮੇਜਰ ਕੰਵਲਜੀਤ ਸਿੰਘ ਸੰਧੂ ਤੇ ਦੂਜੇ ਸਨ ਮੇਜਰ ਐਸਪੀਐਸ ਵੜੈਚ, ਜੋ ਇਸੇ ਜੰਗ ਦੇ ਮੈਦਾਨ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਸਨ। ਉਹਨਾਂ ਬਾਰੇ ਫੌਜ ਨੇ ਜੰਗ ਤੋਂ ਬਾਅਦ ਆਖਿਆ ਸੀ, ਮਿਸਿੰਗ ਡਿਊਰਿੰਗ ਐਕਸ਼ਨ। ਉਹਨਾਂ ਬਾਰੇ ਕੁਝ ਨਹੀਂ ਪਤਾ ਲੱਗਾ, ਪਰ ਉਹਨਾਂ ਦੀ ਬਹਾਦਰੀ ਜਿਹੜੀ ਸੀ, ਉਹਨਾਂ ਦਾ ਜ਼ਿਕਰ ਕੀਤੇ ਬਗੈਰ ਵੀ ਇਹ ਕਹਾਣੀ ਅਧੂਰੀ ਹੈ। ਆਓ ਆਪਾਂ ਸਾਰੇ ਉਹਨਾਂ ਨੂੰ ਵੀ ਆਪਣਾ ਦਿਲੋਂ ਸਤਿਕਾਰ ਭੇਂਟ ਕਰੀਏ ਤਾਂ ਕਿ ਇਹ ਕਹਾਣੀ ਹੈ ਜਿਹੜੀ ਇਹ ਸੰਪੂਰਨ ਹੋਵੇ।